ਕੀ ਲਿਖਿਆ ਮੇਰੀ ਮਾਂ ਨੇ?
ਇਹ ਅਮਰਜੀਤ ਸਿੰਘ।
ਅਮਰਜੀਤ ਸਿੰਘ ਵੀ ਲਿਖਤਾ ਜੀ।
ਹਾਂ।
ਵਾਹ ਜੀ ਵਾਹ।
ਹਾਂ।
ਬੇਬੇ ਜੀ, ਤੁਹਾਨੂੰ ਆਪਾਂ ਟੀਚਰ ਨੇ ਨਾ ਲਵਾ ਦਈਏ ਸਾਡੇ ਪਿੰਡ ਸਕੂਲ 'ਚ?
ਹਾਂ। ਲਵਾ ਦੋ।
ਮਾਸਟਰ ਨਹੀਂ ਲਵਾ ਦਨੇ, ਜਵਾਕ ਪੜ੍ਹਾਈ ਗਏ ਜੀ।
ਹਾਂ।
ਲਓ ਜੀ, ਵਾਹਿਗੁਰੂ। ਆ ਨੇ ਰੱਬੀ ਰੂਹਾਂ।
ਹਾਂ।
ਭਾਈ, ਤੁਸੀਂ ਘਰਾਂ ਦੇ ਵਿੱਚ ਬੈਠੇ ਦੇਖ ਰਹੇ ਹੋ, ਜੇ ਤੁਸੀਂ ਰੱਬ ਦੇਖਣੇ ਨੇ ਨਾ, ਆਹ ਹੁੰਦੇ ਨੇ, ਇਹਨਾਂ ਵੱਲ ਦੇਖਿਆ ਕਰੋ।
ਹਾਂ। ਹਾਂ।
ਇਹ ਤੁਹਾਨੂੰ ਸੜਕਾਂ ਤੇ, ਘਰਾਂ ਦੇ ਵਿੱਚ ਐਸੀਆਂ ਰੂਹਾਂ ਮਿਲਣਗੀਆਂ, ਦੇਖਣ ਵਾਲੀ ਅੱਖ ਚਾਹੀਦੀ ਆ, ਪਰ ਰੱਬ ਜੇ ਤੁਸੀਂ ਧਰਤੀ ਤੇ ਦੇਖਣੇ ਹੋਣ, ਆਹ ਰੂਹਾਂ ਨੇ ਜੀ।
ਹਾਂ। ਹਾਂ। ਹਾਂ।
ਵਾਹਿਗੁਰੂ। ਲਿਖ ਦਿਓ ਬੇਬੇ ਜੀ, ਕੀ ਲਿਖਣਾ ਹੋਰ? ਇੱਕ ਤੁਸੀਂ ਵਾਹਿਗੁਰੂ ਲਿਖ ਦਿਓ ਜੀ।
ਵਾਹਿਗੁਰੂ।
ਹਾਂਜੀ, ਵਾਹਿਗੁਰੂ। ਤੁਹਾਡੇ ਪਿੰਡ ਦਾ ਨਾਮ ਲਿਖ ਦਿਓ ਬੇਬੇ ਜੀ ਫਿਰ।
ਰਾਣਵਾਂ।
ਰਾਣਵਾਂ ਲਿਖ ਦਿਓ ਜੀ।
ਰਾਰਾ।
ਹਾਂਜੀ।
ਬਾਬਾ।
ਠੀਕ ਹੈ ਜੀ।
ਰਾਰਾ।
ਠੀਕ ਹੈ ਜੀ।
ਰਾਣ ਮਾਂ।
ਠੀਕ ਹੈ ਜੀ। ਇਹ ਕੌਰੇ ਲਿਖਤਾ ਤੁਹਾਨੇ ਜੀ।
ਹਾਂ। ਹਾਂ।
ਹਾਏ ਹਾਏ, ਰੱਜੀਆਂ ਰੂਹਾਂ ਨੇ ਰੱਜੀਆਂ।
ਹਾਂ।
ਅੱਛਾ ਜੀ, ਐਂ ਦੱਸੋ ਕਿਹੜਾ ਜ਼ਿਲ੍ਹਾ ਜੀ ਇਹ?
ਲੁਧਿਆਣਾ।
ਲੁਧਿਆਣਾ। ਵਾਹ ਜੀ ਵਾਹ। ਬੇਬੇ ਦੇ ਪਿਤਾ ਜੀ ਫੌਜ ਦੇ ਵਿੱਚ ਸੂਬੇਦਾਰ ਸੀਗੇ ਜੀ।
ਹਾਂ।
ਬੜੀ ਗੁਰੂ ਸਾਹਿਬ ਦੀ ਕਿਰਪਾ ਸੀ, ਕਿਸੇ ਵੇਲੇ ਚੜ੍ਹਾਈ ਦੀ ਪਰਿਵਾਰ ਦੀ, ਪਰ ਅੱਜ ਸਮਾਂ ਐਸਾ ਆ ਗਿਆ ਵੀ ਦੋਨੇ ਭੈਣ ਭਰਾਵਾਂ ਦੇ ਹਾਲਾਤ ਐਸੇ ਬਣ ਗਏ ਤੀ, ਅਸੀਂ ਸ਼ਬਦ ਨਹੀਂ ਉਹ ਵਰਤ ਸਕਦੇ ਜੀ।
ਹਾਂ। ਹਾਂ।
ਸਾਰਾ ਘਰ ਗੰਦਗੀ ਨਾਲ।
ਹਾਂ।
ਔਰ ਆਹ ਦੇਖੋ ਰੱਬ, ਰੱਬ ਦੇ ਦਰਸ਼ਨ ਕਰੋ।
ਹਾਂ। ਹਾਂ।
ਬੇਬੇ ਜੀ, ਤੁਹਾਨੂੰ ਰੱਬ ਪਤਾ ਕਿੱਥੇ ਆ?
ਹਾਂ।
ਤੁਹਾਡੇ ਵਿੱਚ ਆ।
ਹਾਂ।
ਹੈਗਾ ਨਾ ਰੱਬ ਜੀ?
ਹਾਂਜੀ।
ਠੀਕ ਹੈ ਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਨ- ਸੰਗਤ ਜੀ, ਇਹ ਆਪਣਾ ਪਰਿਵਾਰ ਆ ਜੀ, ਇੱਕ ਸੌ ਦਸ ਮੈਂਬਰਾਂ ਤੋਂ ਪਲੱਸ ਜਿਹੜੇ ਇਹ ਸੇਵਾ ਪਹੁੰਚ ਚੁੱਕੀ ਆ ਜੀ। ਇਹ ਬਾਪੂ ਜੀ ਨੇ ਜੀ, ਬੇਬੇ ਜੀ ਦੇ ਭਰਾ, ਤੁਸੀਂ ਦੇਖ ਰਹੇ ਹੋ। ਬਾਪੂ ਜੀ, ਕੀ ਨਾਮ ਆ ਤੁਹਾਡਾ? ਇਹ ਬਹੁਤ ਘੱਟ ਬੋਲਦੇ ਨੇ ਜੀ ਬਾਪੂ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇਹਨਾਂ ਦੀ ਸਿਹਤ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਇਹਨਾਂ ਦੇ ਸਿਰ ਤੇ, ਤਾਂ ਜੋ ਇਹਨਾਂ ਦਾ ਜਿਹੜਾ ਬੁਢਾਪਾ ਉਹ ਚੰਗਾ ਜਿਹੜਾ ਲੰਘ ਸਕੇ ਜੀ। Apna Farz Sewa Society Vill Lachkani ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਅਸੀਂ ਵੀਡੀਓ ਸਾਂਝੀ ਕੀਤੀ ਹੈ ਜੀ।